ਪੰਜਾਬ ਸਰਕਾਰ ਵੱਲੋਂ ਲੈਂਡ ਪੁਲਿੰਗ ਸਕੀਮ ਦੇ ਵਿਰੋਧ ਦੇ ਵਿੱਚ ਹੁਸ਼ਿਆਰਪੁਰ ਵਿੱਚ ਭਾਜਪਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਕੀ ਹੈ ਪੂਰਾ ਮਾਮਲਾ ਭਾਜਪਾ ਦੇ ਨੇਤਾ ਅਵਿਨਾਸ਼ رائے ਖੰਨਾ ਨੇ ਦਿੱਤੀ ਜਾਣਕਾਰੀ ਅੱਜ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਸਰਕਾਰ ਲੈਂਡ ਪੁਲਿੰਗ ਬੈਕ ਐਕਟ ਆ ਰਹੀ ਹੈ ਉਹਦੇ ਖਿਲਾਫ ਸਾਰੇ ਪ੍ਰਦੇਸ਼ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਹੋ ਰਹੀ ਹੈ ਇਸ ਤੋਂ ਪਹਿਲਾਂ ਅਸੀਂ ਗੋਮੇ ਸਾਹਮਣੇ ਮਿਲੇ ਸੀ ਪਰ ਪ੍ਰਦਰਸ਼ਨ ਵੀ ਹੋਈ ਨੇ ਪਰ ਸਾਡੇ ਪ੍ਰਧਾਨ ਜੀ ਬਣੇ ਵੀ ਇੱਕ ਗੋਨ ਹਾਊਸ ਦੇ ਵਿੱਚ ਮਿਲਣ ਤੋਂ ਬਾਅਦ ਰਾਸ਼ਟਰ ਆਪਣੇ ਸੈਂਟੀਮੈਂਟਸ ਦੱਸੇ ਹੁਣ ਲੈਂਡ ਪੁਣੇ ਹੈ ਕਿਆ ਤੇ ਅਲੱਗ-ਅਲੱਗ ਜਨੀਆਂ ਦੇ ਵਿੱਚੋਂ ਸਰਕਾਰ ਅਰਗੇਨਾਈਜੇਸ਼ਨ ਜਿਹੜਾ ਹੈ ਮੁਕਲ ਐਗਰੀਕਲਚਰ ਨੂੰ ਖਤਮ ਕਰਨ ਦੇ ਲਈ ਅਰਗੇਨਾਈਜੇਸ਼ਨ ਕਰਨ ਲਈ ਕੰਸਟਰਕਸ਼ਨ ਕਰਨ ਲਈ ਲੈਂਡ ਜਿਹੜੀ ਹੈ ਉਹਨੂੰ ਅਕਵਾਇਰ ਕਰ ਰਹੀ ਹੈ ਕੁੱਲਾ ਮਧਾਨਾ 23000 ਏਕੜ ਦੀ ਜਮੀਨ ਹੁਸ਼ਾਰਪੁਰ 550 ਏਕੜ ਜਮੀਨ ਜਿਹੜੀ ਹੈ ਉਹ ਇਸ ਲੈਂਡ ਪੂਲਿੰਗ ਚ ਲੈ ਰਹੇ ਨੇ ਹਰ ਜ਼ਿਲ੍ਹੇ ਦਾ ਅਲੱਗ-ਅਲੱਗ ਡਾਟਾ ਹੈ ਮੈਂ ਸਿਰਫ ਦੋਸ਼ ਕਰਕੇ ਬੋਸਿਆ ਕਿ ਜਿਹੜੀ ਹੁਸ਼ਾਰਪੁਰ ਚ ਪ੍ਰੈਸ ਕਾਨਫਰੰਸ ਕਰ ਰਹੇ ਆ ਤਾਂ ਸਾਡੇ ਕਿੰਨੇ ਆ ਤੇ ਸਭ ਤੋਂ ਜ਼ਿਆਦਾ ਕਿੰਨੇ ਆ ਹੁਣ ਲੈਂਡ ਪੂਲਿੰਗ ਕਰਨੀ ਕਿਹਾ ਸਰਕਾਰ ਨੇ ਪੰਜਾਬ ਇੱਕ ਐਗਰੀਕਲਚਰ ਸਟੇਟ ਹੈ ਅਰਬਨਾਈਜੇਸ਼ਨ ਆਲਰੇਡੀ ਪੰਜਾਬ ਜਿਹੜਾ ਹੈ ਉਹ ਨੈਸ਼ਨਲ ਐਵਰੇਜ ਨਾਲੋਂ 12% ਜਿਆਦਾ ਅਰਗਨਾਈਜੇਸ਼ਨ ਕਰ ਚੁੱਕਾ ਹੈੰਤੋ ਪਾਬ ਤੇ 31% ਅਰਗਨਾਈਜੇਸ਼ਨ ਜਿਹੜਾ ਹੈ ਉਹ ਉਦੇਸ਼ ਹੈਗਾ ਜਦਕਿ ਪੰਜਾਬ ਦੇ ਵਿੱਚ ਅਰਗਨਾਈਜੇਸ਼ਨ ਜਿਹੜਾ ਹੈ ਉਹ 42% ਆਲਰੇਡੀ ਹੋ ਚੁੱਕਾ ਹੁਣ ਲੈਂਡ ਪੂਲਿੰਗ ਨਾਲ ਇੱਕ ਏਕੜ ਜੇ ਜ਼ਮੀਨ ਇਹ ਲੈਂਦੇ ਆ ਤਾਂ ਉਸ ਨੂੰ ਸੇਵਾਇਜੇਸ਼ਨ ਪਲਾਟ ਮਿਲਣਾ ਔਰ ਇੱਕ ਏਕੜ ਤੋਂ ਉੱਪਰ ਲੈਂਦੇ ਆ ਤਾਂ ਇੱਕ ਕਮਰਸ਼ੀਅਲ ਪਲਾਟ ਮਿਲਣਾ ਤਾਂ ਸਿਰਫ ਲੈਂਡ ਐਕਵਿਜ਼ੀਸ਼ਨ ਤੋਂ ਬਾਅਦ ਉਹ ਕਿਸਾਨ ਨਾ ਆਪਣੀ ਜ਼ਮੀਨ ਵੇਚ ਸਕਦਾ ਨਾ ਬਾਅਦ ਸਕਦਾ ਨਾ ਕਿਸ ਨੇ ਐਗਰੀਮੈਂਟ ਕਰ ਸਕਦਾ ਉਹ ਇੱਕ ਤਰ੍ਹਾਂ ਦੀ ਸਰਕਾਰ ਦੀ ਹੋ ਗਈ ਤਾਂ ਉਸ ਦੇ ਬਦਲੇ ਕਿਸਾਨ ਨੂੰ 30000 ਰੁਪਇਆ ਪਰ ਏਕੜ ਸਾਲ ਦਾ ਉਹ ਮੁਆਵਜ਼ਾ ਜਜ ਨੂੰ ਅਸੀਂ ਕਹਿੰਨੇ ਠੇਕਾ ਮਿਲੇਗਾ ਜਦ ਕਿ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਠੇਕੇ ਦਾ ਰੇਟ 70000 ਤੋਂ ਲੈ ਕੇ 80000 ਪਰ ਦਿੱਲਾ ਹੈਗਾ ਪਹਿਲਾਂ ਤਾਂ ਇਹੀ ਠੁਕਾ ਫਿਰ ਦੇਣਾ 3 ਸਾਲ ਵਾਸਤੇ ਤੇ 3 ਸਾਲ ਦੇ ਦੇਣਾ ਉਸ ਤੋਂ ਬਾਅਦ ਕਿਸਾਨ ਕੀ ਕਰੂਗਾ ਹੁਣ ਜੇ ਕਿਸਾਨ ਦੀ ਰੋਜ਼ੀ ਰੋਟੀ ਹੀ ਚਲੇ ਗਈ ਜ਼ਮੀਨ ਨਹੀਂ ਚਲੇਦੀ ਤਾਂ ਕਿਸਾਨ ਜਿਹੜਾ ਹੈ ਉਹ ਕੀ ਕਰੇਗਾ ਪੰਜਾਬ ਇੱਕ ਐਗਰੀਕਲਚਰ ਸਟੇਟ ਹੈ ਇਹਨੂੰ ਅਰਗੇਨਾਈਜੇਸ਼ਨ ਵਨ ਲਈਤੇ ਕਿਹਾ ਜਿਆ ਸਕਦਾ ਉਸ ਕਰਕੇ ਸਿਰਫ ਵਿਰੋਧ ਕਰਦੇ ਆਂ ਹੁਣ ਤੁਸੀਂ ਇੱਕ ਅਮਾਜ਼ਨ ਕਰੋ ਕਿ ਪੰਜਾਬ 'ਚ ਕਿੰਨੇ ਮਾਫੀਆ ਕੰਮ ਕਰ ਰਹੇ ਨੇ ਡਰਗ ਮਾਫੀਆ ਪੰਜਾਬ 'ਚ ਕੰਮ ਕਰਦਾ ਟ੍ਰਾਂਸਪੋਰਟ ਮਾਫੀਆ ਪੰਜਾਬ 'ਚ ਕੰਮ ਕਰਦਾ ਮਾਈਨਿੰਗ ਮਾਫੀਆ ਪੰਜਾਬ 'ਚ ਕੰਮ ਕਰਦਾ ਕਬਜ਼ੇ ਕਰਨੇ ਪੰਜਾਬ 'ਚ ਕੰਮ ਕਰਦੇ ਪਏ ਨੇ ਹੁਣ ਸਰਕਾਰੀ ਮਾਫੀਆ ਤੇ ਜਿਹੜਾ ਹੈ ਲੈਂਡ ਪੂਲਿੰਗ ਦੇ ਤਹਿਤ ਬਿਲਡਰਸ ਦਾ ਇੱਕ ਹੋਰ ਮਾਫੀਆ ਹੈ ਪਿਆਰ ਨੂੰ ਖੜਾਉਣਾ ਮੈਂ ਵੀ ਥੋੜਾ ਇਹ ਪੂਰ ਕਰਨਾ ਚਾਹਨਾ ਜੇ ਸਰਕਾਰ ਨੇ ਅਰਬਨੇਸ਼ਨਲ ਜਾਣਾ ਤਾਂ ਜਿੰਨੀਆਂ ਅਨਪਰੂਵਡ ਕਲੋਨੀਆਂ ਜਿਹੜੀਆਂ ਇਨਕੰਪਲੀਟ ਕਲੋਨੀਆਂ ਪਈਆਂ ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਨਾਲ ਲੀਗਲਾਈਜ਼ ਕਰਕੇ ਉਹਨਾਂ ਦੇ ਵਿੱਚ ਸਹੂਲਤਾਂ ਦੇ ਕੇ ਲੋਕਾਂ ਨੂੰ ਉੱਥੇ ਵਸਾਇਆ ਜਾ ਸਕਦਾ ਜੇ ਕਿਸਾਨ ਦੀ ਜ਼ਮੀਨ ਖੋ ਗਈ ਜੇ ਕਿਸਾਨ ਨੂੰ ਬੇਰੋਜ਼ਗਾਰ ਨਹੀਂ ਕੀਤਾ ਜਾ ਸਕਦਾ ਹੁਣ ਕਿਸਾਨ ਦੀ ਜ਼ਮੀਨ ਨਾਲ ਕਿੰਨੇ ਲੱਜੜ ਹੋਏ ਨੇ ਪਹਿਲਾ ਮਸੂਦ ਜੁੜਿਆ ਇੱਕ ਕਿਸਾਨ ਖੇਤੂ ਦੇਖਦੇ ਆ ਜਿਹਨੇ ਵੀ ਕਿਤੇ ਫਸਲ ਬੀਜਦਾ ਕੰਮ ਆਂਦਾ ਕੱਟਣ ਦਾ ਕੰਮ ਆਂਦਾ ਜਾਂ ਉਹਨੂੰ ਦੇਖਣ ਦਾ ਕੰਮ ਆਂਦਾ ਕਿੰਨੇ ਲੋਕ ਜ਼ਮੀਨਾਂ 'ਚ ਕੰਮ 'ਚ ਲੱਗੇ ਹੋਏ ਨੇ ਦੂਸਰਾ ਜਿਹੜੀ ਫਸਲ ਤਿਆਰ ਹੁੰਦੀ ਹੈ ਉਹਦੀ ਟ੍ਰਾਂਸਪੋਰਟੇਸ਼ਨ ਲਈ ਉਹ ਇੱਕ ਲੋਕ ਕੰਮ ਆਉਂਦੇ ਨੇ ਫਿਰ ਸਪ੍ਰਾਇਜ਼ਰ ਸੀਡ ਦੂਸਰਾ ਸਪਰੇਅ ਵਗੈਰਾ ਕੋਈ ਵੇਚਣ ਵਾਲੇ ਲੋਕ ਕੰਮ ਆਉਂਦੇ ਨੇ ਤੇ ਫਿਰ ਆੜਤੀਏ ਕੰਮ ਆਉਂਦੇ ਨੇ ਦੂਜਾ ਅਸੀਂ ਲੋਕ ਜਿਨ੍ਹਾਂ ਨੇ ਉਹ ਕਿਸਾਨ ਦੀ ਬਿਜਲੀ ਫਸਲ ਨੂੰ ਖਾਣਾ ਫਿਰ ਅਸੀਂ ਕੰਮ ਆਨੇ ਜਦੋਂ ਇਹ ਪੂਲਿੰਗ ਹੋ ਜੇਗੀ ਤਾਂ ਜ਼ਮੀਨ ਖਟ ਜਾਏਗੀ ਤਾਂ ਕਿਸਾਨ ਜਿਹੜਾ ਹੈ ਉਹ ਕੇਂਦਰ ਦੇ ਅਨਾਜ ਭੰਡਾਰ ਦੇ ਵਿੱਚ ਕਿੰਨੀ ਕੰਟਰੀਬਿਊਸ਼ਨ ਕਰਦਾ ਸੀ ਸਾਰੇ ਦੇਸ਼ ਨੂੰ ਅਨਾਜ ਖਾਣ ਵਾਲਾ ਕਿਸਾਨ ਅੱਜ ਉਹ ਲੈਂਡਲੈਸ ਹੋ ਜਾਏਗਾ ਸਰਬਸਾਮਾ ਲੋਕ ਦੀ ਜੀਵਤਿਤ ਕੀਤਾ ਜਾਣਾ ਇੱਕ ਮਿੰਟ ਲੈਂਡਲੈਸ ਹੋ ਜਾਏਗਾ ਸੋ ਇਸ ਕਰਕੇ ਅਸੀਂ ਇਸ ਚੀਜ਼ ਦਾ बार-बार ਬੋਲ ਕਰਦੇ ਹਾਂ ਦੂਜੀ ਗੱਲ ਲੋੜ ਕੀ ਪਈ ਹੈ ਨਾ ਮਾਇਕ ਤੋਂ ਲੈਂਡ ਪੂਲਿੰਗ ਲਈ ਆ ਕੇ ਜੇ ਕਰਨੀ ਹੈ ਤਾਂ ਤੁਸੀਂ ਆਲਰੇਡੀ ਇੱਕ ਐਕਟ ਬਣਿਆ ਹੋਇਆ ਲੈਂਡ ਐਕ acquisition ਐਕਟ ਉਹਨੀਆਂ ਤਰ੍ਹਾਂ ਉਹ ਨਹੀਂ ਉਹਦੇ ਅੰਦਰ ਕਿਉਂਕਿ ਸਰਕਾਰ ਨੂੰ ਜ਼ਿਆਦਾ ਪੈਸਾ ਦੇਣਾ ਪੈਣਾ ਇਸ ਕਰਕੇ ਉਹਨੂੰ ਓਵਰਰਾਈਡ ਕਰਕੇ ਉਹਨੂੰ ਜਿਹੜਾ ਹੈ ਅੰਦੇਖਾ ਕਰਕੇ ਇੱਕ ਲੈਂਡ ਪੂਲਿੰਗ ਦਾ ਨਵਾਂ ਐਕਟ ਜਿਹੜਾ ਹੈ ਉਹ ਬਣਾ ਨੂੰ ਸਰਕਾਰ ਸ਼ੁਰੂ ਕਰ ਰਹੀ ਹੈ ਇਸ ਕਰਕੇ ਮੈਂ ਸਮਝਦਾ ਕਿ ਆਰਥਿਕ ਤੌਰ ਤੇ ਪੰਜਾਬ ਜਿਹੜਾ ਹੈ ਉਹ ਬਹੁਤ ਪਿੱਛੜ ਜਾਏਗਾ ਪੰਜਾਬ ਦੀ ਆਮਦਨ ਕਿਸਾਨਾਂ ਦੀ ਆਮਦਨ ਘਟ ਜਾਏਗੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਇਸ ਗੱਲ ਨਾਲ ਵੱਧ ਜਾਏਗੀ ਸਰ ਕਿਸਾਨਾਂ ਵੱਲੋਂ ਇਸ ਚੀਜ਼ ਦਾ ਵਿਰੋਧ ਵੀ ਕੀਤਾ ਜਾਣਾ ਉਸ ਵੇਲੇ ਭਾਰਾ ਪਾਤਾ ਨਹੀਂ ਸਟੈਂਡ ਰਹੇ ਅਸੀਂ ਤਾਂ ਅਜੇ ਸ਼ੁਰੂ ਹੋ ਗਏ ਹਾਂ ਕਿਸਾਨ ਵੀ ਅਜੇ ਸ਼ੁਰੂ ਹੋ ਗਏ ਨੇ ਜਦ ਅਸੀਂ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਤੁਹਾਡੀ ਜ਼ਮੀਨ ਜਿਹੜੀ ਹੈ ਉਹ ਚਲੇ ਜਾਏਗੀ ਦੇਖੋ ਇਹ ਕਿਸੇ ਦੇ ਮੂੰਹ ਚ ਰੋਟੀ ਖੋਣ ਦਾ ਕੰਮ ਕਰ ਰਹੇ ਕਿਸਾਨ ਜਿਹੜਾ ਹੈ ਉਹ ਅੱਜ ਆਪਣੇ ਖੇਤਾਂ ਵਿੱਚ ਕੰਮ ਕਰਕੇ ਕਿੰਨੇ ਲੋਕਾਂ ਦਾ ਢੇਰ ਭਰਦਾ ਜੇ ਉਹ ਜ਼ਮੀਨ ਨਹੀਂ ਰਹੇਗੀ ਤਾਂ ਬੇਰੁਜ਼ ਹੋ ਕੇ ਕਿਸਾਨ ਜਾਏਗਾ ਕਿੱਥੇ ਕਰੇਗਾ ਕੀ ਇਹ ਸਰਕਾਰ ਕੋ ਕੋਈ ਵੀ ਅਲਟਰਨੇਟਿਵ ਹੈ ਨਹੀਂ ਨਾ ਕੋਈ ਨੌਕਰੀ ਦੇਣ ਦਾ ਪ੍ਰਵੀਜ਼ਨ ਹੈ ਨਾ ਸਰਕਾਰ ਦੀ ਆਮਦਨ ਦਾ ਜਰੀਆ ਬਣਾਉਣ ਦਾ ਪ੍ਰਵੀਜ਼ਨ 30000 ਰੁਪਿਆ ਸਾਲ ਏਕੜ ਤੁਸੀਂ ਇਮੇਜਿਨ ਕਰੋ ਜਿਹਦੀ ਹੈ ਹੀ ਏਕੜ ਜ਼ਮੀਨ ਬਹੁਤ ਛੋਟੇ ਕਿਸਾਨ ਵੀ ਹੈ ਮੱਜਲੇ ਕਿਸਾਨ ਵੀ ਵੱਡੇ ਕਿਸਾਨ ਵੀ ਹੈ ਸੋ ਇਹਨਾਂ ਦੇ ਵਿੱਚ ਜੋ ਲੈਂਡਲੈਸ ਹੋ ਜਾਣਗੇ ਉਥੇ ਖੇਤੀ ਨਹੀਂ ਹੋਏਗੀ ਜ਼ਮੀਨ ਬੇਰਨ ਹੋ ਜਾਏਗੀ ਜਾਂ ਜ਼ਮੀਨ ਬੇਰਨ ਹੋ ਜਾਏਗੀ ਤਾਂ ਉਥੇ ਕੰਸਟਰਕਸ਼ਨ ਪਰ ਇੱਕ ਤਾਂ ਦੱਸਣਾ ਚਾਹੀਦਾ ਲੋੜ ਕੀ ਪਈ ਹੈ ਸਾਨੂੰ ਕਿੰਨੇ ਮਕਾਨ ਚਾਹੀਦੇ ਨੇ ਹੋਰ ਅਰਮੇਜੇਸ਼ਨ ਲਈ ਕਰਨਾ ਕੀ ਹੈ ਇਹ ਸਰਕਾਰ ਦਾ ਕੋਈ ਪਬਲਿਕ ਡੋਮੇਨ ਚ ਬੰਦੇ ਹਨ ਸੋ ਅਸੀਂ ਇਹਨੂੰ ਥੱਟ ਕੇਸ ਕਰਦਾ ਬ੍ਰੋਕਰ